ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਸਾ ਹੋਏ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਰ ਪੈਂਤੀਵੀਂ ਪੌੜੀ ਪੰਜਵੀਂ। ਨਿੰਦਾ ਕਰ ਹਰਣਾਖਸੈ, ਵੇਖਹੁ ਫਲ ਵਟੇ। ਲੰਕ ਲੁਟਾਈ ਰਾਵਣੈ, ਮਸਤਕ ਦਸ ਕੱਟੇ। ਨਿੰਦਾ ਕਰ ਹਰਣਾਖਸੈ, ਵੇਖਹੁ ਫਲ ਵਟੇ। ਲੰਕ ਲੁਟਾਈ ਰਾਵਣੈ, ਮਸਤਕ ਦਸ ਕੱਟੇ।
ਕੰਸ ਗਿਆ ਸਣ ਲਸਕਰੈ, ਸਭ ਦੈਤ ਸੰਘਟੇ। ਵੰਸ ਗਵਾਇਆ ਕੈਰਵਾ, ਖੂਹਣ ਲੱਖ ਫੱਟੇ। ਦੰਤ ਵਕਤ ਸਿਸਪਾਲ ਦੇ, ਦੰਦ ਹੋਏ ਖੱਟੇ। ਨਿੰਦਾ ਕੋਇ ਨਾ ਸਿਝਿਓ, ਇਉ ਵੇਦ ਉਕਟੇ। ਦੁਰਬਾਸੇ ਨੇ ਸਰਾਪ ਦੇ, ਯਾਦਵ ਸਭ ਤੱਟੇ। ਦੁਰਬਾਸੇ ਨੇ ਸਰਾਪ ਦੇ, ਜਾਦਵ ਸਭ ਤੱਟੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਰੁਣਾ ਨਿਧਾਨ ਦੀਨ ਦੁਨੀਆ ਦੇ ਮਾਲਕ, ਸ਼ਬਦ ਅਵਤਾਰ ਦੋ ਜਹਾਨ ਦੇ ਵਾਲੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰਾਂ ਜੀ ਦੀ ਅਪਾਰ ਕਿਰਪਾ ਦੇ ਨਾਲ ਪਾਵਨ ਪਵਿੱਤਰ ਗੁਰਬਾਣੀ ਦੇ ਜਾਪ ਪਿਆਰੇ ਗੁਰਸਿੱਖਾਂ ਦੇ ਕੋਲੋਂ ਆਪਾਂ ਸਰਵਣ ਕੀਤੇ ਹਨ। ਇਸ ਤੋਂ ਉਪਰੰਤ ਭਾਈ ਗੁਰਦਾਸ ਸਾਹਿਬ ਜੀ ਦੀ ਜੋ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ, ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਪੈਂਤੀਵੀਂ ਵਾਰ ਦੀਆਂ ਚਾਰ ਪੌੜੀਆਂ ਤੱਕ ਵਿਚਾਰ ਸਾਂਝੀ ਕੀਤੀ, ਜਿਸ ਦੇ ਦੌਰਾਨ ਭਾਈ ਗੁਰਦਾਸ ਸਾਹਿਬ ਜੀ ਨਿੰਦਕ ਦੇ ਬਾਰੇ ਅਤੇ ਦੂਜਾ ਜੋ ਗੁਰੂ ਨਿੰਦਕ ਹੈ ਉਸ ਦੇ ਬਾਰੇ ਸਾਨੂੰ ਸਮਝਾਉਣਾ ਕੀਤਾ ਹੈ। ਅੱਜ ਦੀ ਵਿਚਾਰ ਦੇ ਵਿੱਚ ਭਾਈ ਸਾਹਿਬ ਜੀ ਨੇ ਜੋ ਪੌਰਾਣਿਕ ਵੇਦਾਂ ਗ੍ਰੰਥਾਂ ਦੇ ਅੰਦਰ ਇਹ ਸਭ ਹਵਾਲੇ ਲਿਖੇ ਹੋਏ ਹਨ। ਉਹਨਾਂ ਹਵਾਲਿਆਂ ਦਾ ਸਾਨੂੰ ਧਿਆਨ ਧਰਾ ਕਰਕੇ ਸਮਝਾਉਣਾ ਕੀਤਾ ਹੈ ਕਿ ਦੁਨੀਆ ਦੇ ਅੰਦਰ ਇਹਨਾਂ ਲੋਕਾਂ ਦਾ ਬੜਾ ਜਸ ਹੋਇਆ ਕਰਦਾ ਸੀ। ਇਹਨਾਂ ਦੀ ਤਾਕਤ ਦੇ, ਇਹਨਾਂ ਦੇ ਬਲ ਦੇ ਸੰਸਾਰ ਦੇ ਵਿੱਚ ਚਰਚੇ ਹੋਇਆ ਕਰਦੇ ਸਨ। ਜਿਵੇਂ ਭਾਈ ਸਾਹਿਬ ਜੀ ਨੇ ਹਰਨਾਕਸ਼ ਦਾ ਜ਼ਿਕਰ ਕੀਤਾ, ਰਾਵਣ ਦਾ, ਕੰਸ ਦਾ, ਕੌਰਵਾਂ ਦਾ ਜ਼ਿਕਰ ਕੀਤਾ, ਸ਼ਿਸ਼ਪਾਲ, ਯਾਦਵਾਂ ਦਾ ਜ਼ਿਕਰ ਕੀਤਾ। ਇਹ ਬੜੇ ਮਹਾਨ ਲੋਕ ਉਸ ਵਕਤ ਮੰਨੇ ਜਾਂਦੇ ਸਨ। ਪਰ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਕਿ ਇਹਨਾਂ ਦੇ ਮੱਥੇ ਦੇ ਉੱਪਰ ਗੁਰੂ ਨਿੰਦਿਆ ਦਾ, ਗੁਰੂ ਦੀ ਨਿੰਦਿਆ ਕਰਨ ਦਾ ਜਿਹੜਾ ਕਲੰਕ ਲੱਗਿਆ ਤੇ ਉਸ ਕਲੰਕ ਨੇ ਇਹਨਾਂ ਦਾ ਜਿੰਨਾ ਵੀ ਜਸ ਹੁੰਦਾ ਸੀ ਸਾਰਾ ਜਸ ਉਹ ਖਤਮ ਕਰ ਦਿੱਤਾ। ਗੁਰੂ ਦੀ ਨਿੰਦਿਆ ਕਰਕੇ ਇਹਨਾਂ ਨੇ ਅਪਜਸ ਖੱਟਿਆ। ਭਾਈ ਸਾਹਿਬ ਜੀ ਉਹ ਵਿਚਾਰ ਸਾਨੂੰ ਬਖਸ਼ਿਸ਼ ਕਰਦੇ ਹਨ। ਆਓ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਰਸਨਾ ਨੂੰ ਪਵਿੱਤਰ ਕਰੀਏ, ਅੰਮ੍ਰਿਤ ਬਾਣੀ ਦੀ ਵਿਚਾਰ ਸਮਝਣ ਦਾ ਯਤਨ ਕਰੀਏ ਜੀ। ਉਚਾਰਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਿੰਦਾ ਕਰ ਹਰਨਾਖਸੈ, ਵੇਖੋ ਫਲ ਵੱਟੇ। ਪਹਿਲੀ ਉਦਾਹਰਣ ਦਿੰਦੇ ਹਨ ਹਰਨਾਖਸ਼ ਦੀ। ਹਰਨਾਖਸ਼ ਜਿਹਨੇ ਭਗਤੀ ਕਰਕੇ ਅਕਾਲ ਪੁਰਖ ਤੋਂ ਵਰ ਪ੍ਰਾਪਤ ਕਰ ਲਏ ਸਨ ਔਰ ਆਪਣਾ ਨਾਮ ਜਪਾਉਣ ਲੱਗ ਪਿਆ ਸੀ ਕਿ ਜਲੇ ਹਰਨਾਖਸ਼, ਥਲੇ ਹਰਨਾਖਸ਼, ਈਹਾ ਹਰਨਾਖਸ਼, ਊਹਾ ਹਰਨਾਖਸ਼। ਪਰ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹਨ ਕਿ ਇੰਨੇ ਵਰ ਪ੍ਰਾਪਤ ਕਰਨ ਦੇ ਬਾਵਜੂਦ, ਇੰਨਾ ਜਸ ਕਰਵਾਉਣ ਦੇ ਬਾਵਜੂਦ ਉਹਦੇ ਮੱਥੇ ਤੇ ਕਲੰਕ ਲੱਗਿਆ। ਕਿਹੜਾ? ਕਿ ਹਰਨਾਖਸ਼ ਨੇ ਆਪਣੇ ਗੁਰੂ ਨਾਰਦ ਦੀ ਨਿੰਦਾ ਕੀਤੀ, ਆਪਣੇ ਗੁਰੂ ਨੂੰ ਉਹਨੇ ਮਾੜਾ ਚੰਗਾ ਕਹਿ ਦਿੱਤਾ।
ਕਿਉਂਕਿ ਨਾਰਦ ਨੇ ਉਹਨੂੰ ਸਮਝਾਇਆ ਸੀ, ਨਾਰਦ ਨੇ ਉਹਨੂੰ ਸੋਝੀ ਦਿੱਤੀ ਸੀ ਕਿ ਐਦਾਂ ਭਗਤੀ ਕਰ, ਪਰ ਅਖੀਰ ਉਹਨੇ ਆਪਣੇ ਗੁਰੂ ਦੀ ਨਿੰਦਿਆ ਕੀਤੀ। ਗੁਰੂ ਦੀ ਨਿੰਦਿਆ ਕੀਤੀ, ਫਲ ਕੀ ਪਾਇਆ? ਭਾਈ ਸਾਹਿਬ ਜੀ ਕਹਿੰਦੇ ਕਿ ਮਾਰਿਆ ਗਿਆ। ਨਰਸਿੰਘ ਅਵਤਾਰ ਧਾਰਨ ਕੀਤਾ ਮਾਲਕ ਨੇ, ਆਪਣੇ ਨਹੁੰਆਂ ਦੇ ਨਾਲ ਉਸ ਹਰਨਾਕਸ਼ ਨੂੰ ਮਾਰ ਕਰਕੇ ਉਹਦਾ ਅਪਜਸ ਕਰਵਾਇਆ, ਉਹਦੀ ਕੀਰਤੀ ਸੰਸਾਰ ਤੇ ਖਤਮ ਕੀਤੀ। ਰਾਮ ਲੰਕ ਲੁਟਾਈ ਰਾਵਣ ਮਸਤਕ ਦਸ ਕੱਟੇ। ਅੱਗੇ ਰਾਵਣ ਦੀ ਗੱਲ ਕਰਦੇ ਹਨ, ਕਹਿੰਦੇ ਉਹ ਰਾਵਣ ਜਿਹੜਾ ਕਿ ਬੜਾ ਮਹਾਬਲੀ ਸੀ, ਬੜਾ ਉਹਦੇ ਵਿੱਚ ਬਲ ਸੀ ਔਰ ਆਪਣੇ ਸਮੇਂ ਦੇ ਅੰਦਰ ਉਹ ਸਭ ਤੋਂ ਜ਼ਿਆਦਾ ਅਮੀਰ ਸੀ, ਕਿਉਂਕਿ ਇਕੱਲਾ ਉਹੀ ਸੀ ਜਿਹਦੇ ਕੋਲ ਸੋਨੇ ਦੀ ਲੰਕਾ ਸੀ, ਜਿਹਦੇ ਸੋਨੇ ਦੇ ਮਹਿਲ ਬਣੇ ਹੋਏ ਸਨ। ਤਾਕਤਵਰ ਇੰਨਾ, ਬਲੀ ਇੰਨਾ ਸੀ ਕਿ ਜਿਸ ਨੇ ਆਪਣੇ ਪਾਵੇ ਦੇ ਨਾਲ ਕਾਲ ਨੂੰ ਬੰਨ੍ਹ ਛੱਡਿਆ ਸੀ। ਕੁਦਰਤੀ ਤਾਕਤਾਂ ਤੋਂ ਕੰਮ ਲੈਣਾ ਜਾਣਦਾ ਸੀ, ਉਹਦੇ ਕਾਬੂ ਦੇ ਵਿੱਚ ਸਨ, ਉਹਦੇ ਵੱਸ ਦੇ ਵਿੱਚ ਸਨ। ਪਰ ਭਾਈ ਸਾਹਿਬ ਜੀ ਕਹਿੰਦੇ ਕਿ ਉਸ ਰਾਵਣ ਨੇ, ਰਾਵਣ ਦਾ ਗੁਰੂ ਸੀ ਵਿਸ਼ਨੂੰ, ਜਿਹਦਾ ਉਹ ਪਹਿਲਾਂ ਰਾਵਣ ਦਵਾਰਪਾਲ ਹੁੰਦਾ ਸੀ ਵਿਸ਼ਨੂੰ ਦੇ ਦਵਾਰ ਦੇ ਵਿੱਚ, ਪਰ ਉਹਨੇ ਆਪਣੇ ਗੁਰੂ ਦੀ ਨਿੰਦਿਆ ਕੀਤੀ। ਗੁਰੂ ਦੀ ਨਿੰਦਿਆ ਕਰਕੇ ਫਲ ਉਹਨੂੰ ਮਿਲਿਆ, ਲੰਕਾ ਲੁਟਾ ਲਈ, ਦਸ ਸਿਰ ਆਪਣੇ ਕਟਵਾਉਣੇ ਪਏ ਤੇ ਤ੍ਰਿਆ ਇਸਤਰੀ ਚੁਰਾਉਣ ਦਾ ਜਿਹੜਾ ਦੋਸ਼ ਉਹਦੇ ਮੱਥੇ ਤੇ ਲੱਗਿਆ। ਸੋ ਰਾਵਣ ਵੀ ਜਿਹੜਾ ਸੀ ਉਹ ਗੁਰੂ ਨਿੰਦਿਆ ਕਰਕੇ ਰਾਵਣ ਨੇ ਇਹ ਫਲ ਭਾਈ ਸਾਹਿਬ ਜੀ ਕਹਿੰਦੇ ਪਾਇਆ। ਕੰਸ ਗਿਆ ਸਣ ਲਸ਼ਕਰੈ ਸਭ ਦੈਂਤ ਸੰਘਟੈ। ਅੱਗੇ ਕੰਸ ਦੀ ਗੱਲ ਕਰਦੇ ਹਨ, ਕਹਿੰਦੇ ਕੰਸ ਆਪਣੇ ਲਸ਼ਕਰਾਂ ਸਮੇਤ ਮਾਰਿਆ ਗਿਆ। ਸਾਰਾ ਜਿੰਨਾ ਕੰਸ ਦਾ ਲਸ਼ਕਰ ਸੀ ਉਹ ਵੀ ਮਾਰਿਆ ਗਿਆ। ਸਾਰੇ ਜਿਹੜੇ ਦੈਂਤ ਉਹਦੇ ਕੋਲ ਹੁੰਦੇ ਸਨ ਸਭ ਮਾਰੇ ਗਏ। ਕਾਰਨ ਕੀ ਬਣਿਆ ਕਿ ਕੰਸ ਵੀ ਦਵਾਰਪਾਲ ਸੀ ਤੇ ਇਹਨੇ ਵੀ ਆਪਣੇ ਗੁਰੂ ਦੀ ਨਿੰਦਿਆ ਕੀਤੀ ਸੀ। ਸੋ ਨਿੰਦਿਆ ਦਾ ਕਲੰਕ ਇਹਦੇ ਮੱਥੇ ਤੇ ਲੱਗਿਆ, ਮਾਰਿਆ ਗਿਆ ਔਰ ਆਪ ਦਾ ਅਪਜਸ ਖੱਟ ਕੇ ਸੰਸਾਰ ਤੋਂ ਇਹਨੂੰ ਫਿਰ ਜਾਣਾ ਪਿਆ।
ਵੰਸ ਗਵਾਇਆ ਕੈਰਵਾਂ ਖੂਹਣ ਲੱਖ ਫੱਟੇ। ਅੱਗੇ ਕੌਰਵਾਂ ਦੀ ਗੱਲ ਕਰਦੇ ਹਨ ਭਾਈ ਸਾਹਿਬ ਜੀ, ਕਹਿੰਦੇ ਕੌਰਵਾਂ ਦਾ ਵੰਸ਼ ਵੀ ਜਿਹੜਾ ਖਤਮ ਹੋ ਗਿਆ, ਉਹਨਾਂ ਨੇ ਵੀ ਆਪਣੇ ਗੁਰੂ ਦੀ ਨਿੰਦਿਆ ਕੀਤੀ ਸੀ। ਗੁਰੂ ਦੀ ਨਿੰਦਿਆ ਕਰਕੇ ਕੌਰਵਾਂ ਨੇ ਆਪਣਾ ਅਪਜਸ ਕਰਵਾਇਆ, ਮਾਰੇ ਗਏ। ਲੱਖਾਂ ਖੂਹਣੀਆਂ ਫੌਜ ਸੀ ਭਾਈ ਸਾਹਿਬ ਜੀ ਕਹਿੰਦੇ ਉਹਨਾਂ ਦੇ ਕੋਲ, ਜਿੱਥੋਂ ਤੱਕ ਨਿਗਾਹ ਵੱਜਦੀ ਸੀ ਉਦੋਂ ਵੀ ਅੱਗੇ ਜਿਹੜੀਆਂ ਫੌਜਾਂ ਦੇ ਮਾਲਕ ਸਨ, ਪਰ ਗੁਰੂ ਦੀ ਨਿੰਦਿਆ ਕੀਤੀ। ਇੰਨੀ ਫੌਜ ਹੋਣ ਦੇ ਬਾਵਜੂਦ, ਇੰਨਾ ਬਲ, ਇੰਨੀ ਤਾਕਤ ਹੋਣ ਦੇ ਬਾਵਜੂਦ ਫਿਰ ਵੀ ਮਾਰੇ ਗਏ ਔਰ ਆਪਣਾ ਅਪਜਸ ਖੱਟਿਆ ਉਹਨਾਂ ਲੋਕਾਂ ਨੇ। ਦੰਤ ਬਕਤ ਸ਼ਿਸ਼ਪਾਲ ਦੇ ਦੰਦ ਹੋਏ ਖੱਟੇ। ਅੱਗੇ ਸਸਪਾਲ ਦੇ ਬਾਰੇ, ਸ਼ਿਸ਼ੂਪਾਲ ਦੇ ਬਾਰੇ ਕਹਿੰਦੇ ਹਨ ਕਿ ਭਾਈ ਸ਼ਿਸ਼ੂਪਾਲ ਨੇ ਵੀ ਆਪਣੇ ਗੁਰੂ ਦੀ ਨਿੰਦਿਆ ਕੀਤੀ, ਗੁਰੂ ਦੀ ਨਿੰਦਿਆ ਕਰਕੇ ਦੰਦ ਖੱਟੇ ਕਰਵਾਏ, ਭਾਵ ਕਿ ਜੀਵਨ ਦੇ ਵਿੱਚ ਕੇਵਲ ਤੇ ਕੇਵਲ ਦੁੱਖ ਹੀ ਪ੍ਰਾਪਤ ਕੀਤਾ, ਸੁੱਖ ਜ਼ਿੰਦਗੀ ਦੇ ਵਿੱਚ ਉਹਦੇ ਸ਼ਿਸ਼ਪਾਲ ਦੇ ਨਾ ਆਇਆ। ਨਿੰਦਾ ਕੋਈ ਨਾ ਸਿਝਿਓ ਇਉ ਵੇਦ ਉਕਟੇ। ਭਾਈ ਸਾਹਿਬ ਜੀ ਕਹਿੰਦੇ ਨੇ ਕਿ ਧਾਰਮਿਕ ਗ੍ਰੰਥ ਪੁਸਤਕਾਂ ਪੜ੍ਹ ਲਈਏ, ਜੋ ਉਹਨਾਂ ਦੇ ਵਿੱਚ ਲਿਖਿਆ ਉਹ ਇਹੀ ਕਹਿੰਦੇ ਹਨ ਕਿ ਗੁਰੂ ਦੀ ਨਿੰਦਿਆ ਕਰਕੇ ਕੋਈ ਸਿੱਝਿਆ ਨਹੀਂ, ਭਾਵ ਕੋਈ ਕਾਮਯਾਬ ਨਹੀਂ ਹੋਇਆ, ਕੇਵਲ ਤੇ ਕੇਵਲ ਇਨਸਾਨ ਬਰਬਾਦ ਹੀ ਹੋਇਆ। ਜਿਸ ਪ੍ਰਕਾਰ ਦੇ ਨਾਲ ਇਹਨਾਂ ਲੋਕਾਂ ਦਾ ਜ਼ਿਕਰ ਕੀਤਾ, ਹਰਨਾਕਸ਼ ਦਾ, ਰਾਵਣ ਦਾ, ਕੌਰਵਾਂ ਦਾ ਜ਼ਿਕਰ ਕੀਤਾ, ਸ਼ਿਸ਼ੂਪਾਲ ਦਾ ਜ਼ਿਕਰ ਕੀਤਾ। ਦੁਰਵਾਸੇ ਨੇ ਸ਼ਰਾਪ ਦੇ ਜਾਦਵ ਸਭ ਤੱਟੇ। ਹੁਣ ਯਾਦਵਾਂ ਨੇ ਗੁਰੂ ਦੀ ਨਿੰਦਿਆ ਕੀਤੀ, ਦੁਰਵਾਸਾ ਰਿਸ਼ੀ ਇਹਨਾਂ ਦਾ ਗੁਰੂ ਹੋਇਆ ਸੀ, ਆਪਣੇ ਗੁਰੂ ਦੀ ਨਿੰਦਿਆ ਕੀਤੀ, ਉਹਨੂੰ ਮਜ਼ਾਕ ਕੀਤਾ ਸੀ, ਉਹਨੇ ਸ਼ਰਾਪ ਦਿੱਤਾ, ਵਚਨ ਐਸਾ ਕੀਤਾ ਕਿ ਸਾਰੇ ਯਾਦਵ ਉਜਾੜ ਦਿੱਤੇ, ਯਾਦਵਾਂ ਦੀ ਕੁੱਲ ਉਜਾੜ ਦਿੱਤੀ। ਅੱਗੇ ਭਾਈ ਸਾਹਿਬ ਜੀ ਛੇਵੀਂ ਪੌੜੀ ਦੇ ਵਿੱਚ ਹੋਰ ਗੁਰੂ ਨਿੰਦਕ ਦੇ ਬਾਰੇ ਸਮਝਾ ਰਹੇ ਹਨ ਕਿ ਜਿਸ ਪ੍ਰਕਾਰ ਦੇ ਨਾਲ ਇਹ ਜਿਹੜੇ ਲੋਕ ਦੂਜਿਆਂ ਦੇ ਵੱਲ ਵੇਖ ਵੇਖ ਕਰਕੇ ਦੁਖੀ ਹੁੰਦੇ ਨੇ, ਤੇ ਇਦਾਂ ਹੀ ਜਿਹੜਾ ਗੁਰੂ ਨਿੰਦਕ ਹੈ ਭਾਈ ਉਹ ਵੀ ਦੁਖੀ ਹੁੰਦਾ ਰਹਿੰਦਾ ਹੈ। ਹਮੇਸ਼ਾ ਉਹਦੀ ਜ਼ਿੰਦਗੀ ਦੇ ਵਿੱਚ ਦੁੱਖ ਕਲੇਸ਼ ਆਦਿਕ ਬਣਿਆ ਹੀ ਰਹਿੰਦਾ ਹੈ। ਭਾਈ ਸਾਹਿਬ ਜੀ ਪਹਿਲੀ ਗੱਲ ਸਮਝਾਉਂਦੇ ਨੇ, ਸਭਨਾ ਦੇ ਸਿਰ ਗੁੰਦੀਆਂ ਨਾ ਗੰਜੀ ਗੁਰੜਾਵੈ।
ਹੁਣ ਭਾਈ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਗੰਜੀ ਇਸਤਰੀ ਹੈ ਜਿਹਦੇ ਸਿਰ ਦੇ ਉੱਪਰ ਕੇਸ ਬਚੇ ਨਹੀਂ। ਹੁਣ ਜਿਸ ਪ੍ਰਕਾਰ ਦੇ ਨਾਲ ਕਹਿੰਦੇ ਉਹਦੇ ਆਪਣੇ ਸਿਰ ਦੇ ਕੇਸ ਨਹੀਂ, ਉਹ ਆਪ ਕੇਸਾਂ ਤੋਂ ਹੀਣੀ ਹੈ ਤੇ ਬਾਕੀ ਹੋਰਨਾਂ ਦੇ ਸਿਰ ਵੇਂਹਦੀ ਹੈ ਕਿ ਕੇਸ ਗੁੰਦੇ ਹੋਏ ਨੇ, ਮੀਢੀਆਂ ਗੁੰਦੀਆਂ ਹੋਈਆਂ, ਤੇ ਆਪਣੇ ਮਨ ਦੇ ਵਿੱਚ ਗੁਰੜਾਉਂਦੀ, ਭਾਵ ਕਿ ਗੁੜਗੁੜ ਕਰਦੀ ਹੈ, ਦੁਖੀ ਹੁੰਦੀ ਹੈ ਕਿ ਇਹਨਾਂ ਦੇ ਸਿਰ ਤੇ ਕੇਸ ਨੇ, ਮੇਰੇ ਕਿਉਂ ਨਹੀਂ। ਸੋ ਇੱਦਾਂ ਸਾਰੀ ਜ਼ਿੰਦਗੀ ਉਹ ਜਿਵੇਂ ਦੁਖੀ ਹੁੰਦੀ ਰਹਿੰਦੀ ਹੈ ਨਾ, ਇੱਦਾਂ ਹੀ ਭਾਈ ਸਾਹਿਬ ਜੀ ਕਹਿੰਦੇ ਨਿੰਦਕ ਦਾ ਜੀਵਨ ਹੈ, ਸਾਰਾ ਨਿੰਦਕ ਦਾ ਜੀਵਨ ਦੁੱਖਾਂ ਦੇ ਨਾਲ ਹੀ ਫਿਰ ਲੰਘਦਾ ਹੈ। ਕੰਨ ਤਨੌੜੇ ਕਾਮਣੀ ਬੂੜੀ ਬਰੜਾਵੈ। ਬੂੜੀ ਬਰੜਾਵੈ, ਬੂੜੀ ਤੋਂ ਭਾਵ ਹੁੰਦਾ ਬੁੱਚੇ ਕੰਨਾਂ ਵਾਲੀ, ਜਿਸ ਦੇ ਕੰਨ ਸਲਾਮਤ ਨਹੀਂ। ਭਾਈ ਸਾਹਿਬ ਜੀ ਕਹਿੰਦੇ ਜਿਸ ਕਾਮਣ ਇਸਤਰੀ ਦੇ ਕੰਨ ਸਲਾਮਤ ਨਹੀਂ, ਹੁਣ ਉਹਦੇ ਆਪਣੇ ਕੰਨ ਜਿਹੜੇ ਉਹ ਪੂਰੇ ਨਹੀਂ, ਅਧੂਰੇ ਹਨ, ਸਲਾਮਤ ਨਹੀਂ। ਕੀ ਵੇਖਦੀ ਹੈ ਕਿ ਆਪਣੀਆਂ ਸਹੇਲੀਆਂ ਦੇ ਕੰਨਾਂ ਦੇ ਵਿੱਚ ਵਾਲੀਆਂ ਪਾਈਆਂ, ਪਿੱਪਲ ਬੱਤਰੇ ਪਾਏ ਨੇ, ਕੰਨਾਂ ਦੇ ਵਿੱਚ ਗਹਿਣੇ ਪਾਏ ਹਨ, ਵੇਖ ਕੇ ਬੁੜਬੁੜ ਕਰਦੀ, ਦੁਖੀ ਹੁੰਦੀ, ਅੰਦਰੇ ਅੰਦਰ ਕੁੜੀ ਜਾਂਦੀ ਹੈ, ਭਾਵ ਕਿ ਵਿਆਕੁਲ ਹੋ ਰਹੀ ਹੈ। ਇੱਦਾਂ ਹੀ ਭਾਈ ਸਾਹਿਬ ਜੀ ਕਹਿੰਦੇ ਨਿੰਦਕ ਦਾ ਹਾਲ ਹੁੰਦਾ ਹੈ ਕਿ ਜਦੋਂ ਨਿੰਦਕ ਫਿਰ ਗੁਰੂ ਦੀ ਨਿੰਦਿਆ ਕਰਦਾ ਹੈ ਕਿਸੇ ਵੀ ਤਰੀਕੇ ਦੇ ਨਾਲ, ਫਿਰ ਉਸ ਨਿੰਦਕ ਨੂੰ ਭਾਈ ਸਾਹਿਬ ਜੀ ਕਹਿੰਦੇ ਕਦੇ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ। ਨੱਥਾਂ ਨੱਕ ਨਵੇਲੀਆਂ ਨਕੱਟੀ ਨਾ ਸੁਖਾਵੈ। ਨਕੱਟੀ ਭਾਵ ਕਿ ਜਿਹਦਾ ਨੱਕ ਵੱਢਿਆ ਹੋਇਆ ਹੈ। ਭਾਈ ਸਾਹਿਬ ਜੀ ਕਹਿੰਦੇ ਇੱਕ ਕਾਮਣ ਵੇਖਦੀ ਹੈ, ਉਹਦਾ ਆਪਣਾ ਨੱਕ ਵੱਢਿਆ ਹੋਇਆ, ਨੱਕ ਦੇ ਵਿੱਚ ਨੱਥ ਆਦਿਕ ਨਹੀਂ ਪੈ, ਪੈ ਸਕਦਾ, ਪਰ ਆਪਣੀਆਂ ਸਹੇਲੀਆਂ ਨੂੰ ਵੇਖਦੀ ਹੈ ਕਿ ਉਹਨਾਂ ਦੇ ਨੱਕਾਂ ਦੇ ਵਿੱਚ ਨੱਥਾਂ ਪਾਈਆਂ, ਪਰ ਉਹਨੂੰ ਚੰਗਾ ਨਹੀਂ ਲੱਗਦਾ। ਗਹਿਣੇ ਇਸਤਰੀਆਂ ਨੂੰ ਸ਼ੋਭਦੇ ਹਨ, ਚੰਗੇ ਲੱਗਦੇ ਨੇ, ਪਰ ਕਹਿੰਦੇ ਉਹ ਨਕੱਟੀ ਵਿਚਾਰੀ ਕੀ ਕਰੇ, ਸਹੇਲੀਆਂ ਦੇ ਵੱਲ ਵੇਖ ਵੇਖ ਕਰਕੇ ਦੁਖੀ ਹੁੰਦੀ ਹੈ, ਉਹਨੂੰ ਕੁਝ ਚੰਗਾ ਨਹੀਂ ਲੱਗਦਾ। ਕੱਜਲ ਅੱਖੀਂ ਹਰਨਾਖੀਆਂ ਕਾਣੀ ਕੁਰਲਾਵੈ। ਅੱਗੇ ਸਮਝਾਉਂਦੇ ਨੇ, ਕਹਿੰਦੇ ਅੱਖੋਂ ਕਾਣੀ ਜਿਹੜੀ ਕਾਮਣੀ ਹੈ, ਉਹ ਵੇਖਦੀ ਹੈ ਕਿ ਨਾਲ ਦੀਆਂ ਸਵਾਣੀਆਂ ਦੇ, ਸਹੇਲੀਆਂ ਦੇ ਅੱਖਾਂ ਦੇ ਵਿੱਚ ਕੱਜਲ ਸੁਰਮਾ ਆਦਿਕ ਪਾਇਆ, ਉਹਨਾਂ ਦਾ ਸਰੂਪ ਬੜਾ ਸੋਹਣਾ ਲੱਗਦਾ ਹੈ, ਪਰ ਉਹ ਉਹ ਆਪ ਭਾਈ ਸਾਹਿਬ ਜੀ ਕਹਿੰਦੇ ਅੱਖੋਂ ਕਾਣੀ ਹੈ ਤੇ ਆਪਣੇ ਅੱਖ ਦੇ ਵਿੱਚ ਸੁਰਮਾ ਪਾ ਨਹੀਂ ਸਕਦੀ, ਕੱਜਲ ਪਾ ਨਹੀਂ ਸਕਦੀ। ਹੁਣ ਦੂਜਿਆਂ ਦੇ ਵੱਲ ਵੇਖ ਵੇਖ ਕਰਕੇ ਭਾਈ ਸਾਹਿਬ ਜੀ ਕਹਿੰਦੇ ਕੁਰਲਾਉਂਦੀ ਹੈ, ਦੁਖੀ ਹੁੰਦੀ ਹੈ। ਸਭਨਾ ਚਾਲ ਸੁਹਾਵਣੀ ਲੰਗੜੀ ਲੰਗੜਾਵੈ। ਭਾਈ ਸਾਹਿਬ ਜੀ ਕਹਿੰਦੇ ਇੱਕ ਲੰਗੜੀ ਇਸਤਰੀ ਵੇਖਦੀ ਹੈ ਕਿ ਮੇਰੀਆਂ ਸਾਰੀਆਂ ਸਹੇਲੀਆਂ ਦੀ ਚਾਲ ਬੜੀ ਸੋਹਣੀ, ਬੜਾ ਸੋਹਣਾ ਤੁਰਦੀਆਂ ਨੇ, ਪਰ ਹੁਣ ਉਹਦੇ ਆਪਣੇ ਵਿੱਚ ਜਿਹੜਾ ਫਰਕ ਹੈ, ਆਪ ਉਹ ਲੰਗੜੀ ਹੈ, ਆਪ ਲੰਗੜੀ ਲੰਗੜਾ ਕੇ ਤੁਰਦੀ ਹੈ। ਭਾਈ ਸਾਹਿਬ ਜੀ ਕਹਿੰਦੇ ਦੁਖੀ ਹੁੰਦੀ ਆਪਣੀਆਂ ਕਾਮਣ ਸਹੇਲੀਆਂ ਦੇ ਵੱਲ ਵੇਖ ਕਰਕੇ। ਗਣਤ ਗਣੈ ਗੁਰਦੇਵ ਦੀ ਤਿਸ ਦੁੱਖ ਵਿਹਾਵੈ। ਕਹਿੰਦੇ ਇਦਾਂ ਹੀ ਭਾਈ ਜਿਹੜਾ ਫਿਰ ਨਿੰਦਕ ਗੁਰੂ ਗੁਰੂ ਦੀ ਨਿੰਦਿਆ ਕਰਦਾ, ਸਤਿਗੁਰੂ ਜੀ ਦੀ ਨਿੰਦਿਆ ਕਰਦਾ, ਕਹਿੰਦੇ ਜਿਵੇਂ ਉੱਪਰ ਅਪਾਹਜ ਦੱਸੇ ਗਏ ਨੇ ਨਾ, ਜਿਵੇਂ ਸਿਰ ਦੇ ਜਿਹਦੇ ਕੇਸ ਨਾ ਹੋਵਣ ਉਹ ਵੀ ਅਪਾਹਜ ਹੁੰਦਾ, ਤੇ ਕੰਨ ਸਲਾਮਤ ਨਹੀਂ, ਨੱਕ ਵੱਢਿਆ ਹੋਇਆ ਹੈ, ਅੱਖਾਂ ਤੋਂ ਹੀਣਾ ਕਾਣਾ ਇਨਸਾਨ ਹੈ, ਲੰਗੜਾ ਹੈ, ਲੰਗੜਾ ਕੇ ਚੱਲਦਾ। ਭਾਈ ਸਾਹਿਬ ਜੀ ਕਹਿੰਦੇ ਜਿਵੇਂ ਉਹਨਾਂ ਅਪਾਹਜਾਂ ਦੇ ਦਿਨ ਦੁੱਖਾਂ ਦੇ ਵਿੱਚ ਕੱਟਦੇ ਨੇ, ਇੱਦਾਂ ਹੀ ਜਿਹੜਾ ਇਨਸਾਨ ਗੁਰੂ ਨਿੰਦਕ ਹੈ ਨਾ, ਗੁਰੂ ਦੀ ਨਿੰਦਿਆ ਕਰਨ ਵਾਲਾ ਭਾਈ, ਉਹਦੀ ਜ਼ਿੰਦਗੀ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਦੁੱਖ ਹੀ ਬਣਿਆ ਰਹਿੰਦਾ ਹੈ। ਤੇ ਭਾਈ ਸਾਹਿਬ ਜੀ ਕਹਿੰਦੇ ਦੂਜਿਆਂ ਦਾ ਕੁਝ ਵਿਗੜਦਾ ਨਹੀਂ, ਨਾ ਨਾ ਗੁਰੂ ਦਾ ਕੁਝ ਵਿਗੜਦਾ, ਪਰ ਨਿੰਦਕ ਦੇ ਮੱਥੇ ਤੇ, ਨਿੰਦਕ ਦੇ ਸਿਰ ਤੇ ਆਪਦੇ ਦੂਸ਼ਣ ਲੱਗ ਜਾਂਦਾ ਹੈ। ਨਿੰਦਕ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦਾ, ਨਾ ਗੁਰੂ ਦਾ ਕੁਝ ਘਟਦਾ, ਬਲਕਿ ਨਿੰਦਕ ਆਪਦੀ ਜ਼ਿੰਦਗੀ ਬਰਬਾਦ ਕਰਕੇ ਸੰਸਾਰ ਤੋਂ ਚਲਿਆ ਜਾਂਦਾ ਹੈ। ਕੋਈ ਲਾਭ ਉਹਨੂੰ ਜੀਵਨ ਦੇ ਵਿੱਚ ਪ੍ਰਾਪਤ ਨਹੀਂ ਹੁੰਦਾ, ਕੋਈ ਖੱਟੀ ਖੱਟ ਕੇ ਨਹੀਂ ਜਾਂਦਾ। ਸੋ ਭਾਈ ਗੁਰਦਾਸ ਸਾਹਿਬ ਜੀ ਨਿੰਦਕਾਂ ਦੇ ਬਾਰੇ ਸਮਝਾ ਰਹੇ ਹਨ। ਅੱਗੇ ਹੋਰ ਗੁਰੂ ਨਿੰਦਕ ਦੇ ਬਾਰੇ ਦੱਸਦੇ ਨੇ।